ਅੱਜ ਸਰਹੰਦ ਰੋਡ ਤੇ ਖੜੇ ਆ, ਜਿੱਥੇ ਕਿ ਇੱਕ ਫੋਰਚੂਨਰ ਢਾਬਾ ਸਰਦਾਰਾਂ ਦਾ, ਸਾਡਾ ਮਿਸ਼ਨ ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਇਹ ਇੱਕ ਬਹੁਤ ਵੱਡੀ ਗੱਲ ਆ, ਕਿਉਂਕਿ ਪੰਜਾਬੀਆਂ ਨੇ ਜਿਹੜਾ ਹੈਗਾ ਪੰਜਾਬ ਸਾਂਭ ਲਿਆ ਹੈਗਾ, ਕਿਉਂਕਿ ਅਸੀਂ ਪਹਿਲਾਂ ਵੀ ਜਿਹੜਾ ਹੈਗਾ ਤੁਹਾਨੂੰ ਦੱਸਿਆ ਸੀਗਾ ਕਿ ਪੰਜਾਬ ਦੇ ਵਿੱਚ ਜਿਹੜੇ ਹੈਗੇ ਆ ਲੋਕ ਪਹਿਲਾਂ ਦੇਸ਼ਾਂ ਵਿਦੇਸ਼ਾਂ ਵਿੱਚ ਜਾਂਦੇ ਸੀ ਤੇ ਉਸ ਤੋਂ ਬਾਅਦ ਜਿਹੜਾ ਹੁਣ ਪੰਜਾਬ ਦੇ ਵਿੱਚ ਆ ਕੇ ਦੁਬਾਰਾ ਫਿਰ ਕਾਰੋਬਾਰ ਸਾਂਭ ਰਹੇ ਨੇ। ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਜੀ, ਕਿਹੜੀ ਜਗ੍ਹਾ ਤੋਂ ਆ?
ਖੰਨਾ ਸ਼ਹਿਰ ਤੋਂ ਸਰ।
ਖੰਨਾ ਸ਼ਹਿਰ ਤੋਂ।
ਜੀ।
ਕਿੰਨਾ ਚਿਰ ਹੋ ਗਿਆ ਇਹ ਢਾਬਾ ਸ਼ੁਰੂ ਕੀਤੇ ਨੂੰ?
ਸਰ, ਮੈਨੂੰ ਤਿੰਨ ਸਾਲ ਹੋ ਗਏ ਜੀ।
ਕਿਉਂਕਿ ਲੋਕ ਜਿਹੜੇ ਹੈਗੇ ਆ, ਸਾਡੇ ਪੰਜਾਬੀ ਜਿਹੜੇ ਹੈਗੇ ਆ, ਵਿਦੇਸ਼ਾਂ ਨੂੰ ਭੱਜਦੇ ਜਾ ਰਹੇ ਆ, ਫੇਰ ਡਿਪੋਰਟ ਹੋ ਕੇ ਵੀਹ ਵੀਹ ਲੱਖ, ਪੱਚੀ ਪੱਚੀ ਲੱਖ ਰੁਪਈਆ ਖਰਾਬ ਕਰਕੇ ਫੇਰ ਪੰਜਾਬ ਦੇ ਵਿੱਚ ਆ ਰਹੇ ਨੇ। ਕੀ ਕਹਿਣਾ ਚਾਹੋਗੇ?
ਸਰ, ਉਹਦੇ ਨਾਲੋਂ ਬਿਹਤਰ ਇਹੀ ਹੈ ਜੀ, ਚਾਲੀ ਪੰਤਾਲੀ ਲੱਖ ਲਾਈਏ ਆਪਾਂ, ਅਗਰ ਚਾਲੀ ਦੇ ਵਿੱਚੋਂ ਆਪਾਂ ਤੀਹ ਲੱਖ ਇੱਧਰ ਲਾ ਦਈਏ, ਤੀਹ ਲੱਖ ਇਨਵੈਸਟ ਕਰੀਏ, ਕੋਈ ਛੋਟਾ ਜਿਹਾ ਕਾਰੋਬਾਰ ਸ਼ੁਰੂ ਕਰੀਏ, ਆਪਣੇ ਅੰਡਰ ਤਾਂ ਪੰਜ ਬੰਦੇ ਕੰਮ ਕਰਨ, ਆਪਾਂ ਪੰਜਾਬ ਦੇ ਪੰਜ ਬੰਦਿਆਂ ਨੂੰ ਕੰਮ ਦੇਵਾਂਗੇ ਤੀਹ ਲੱਖ ਦੇ ਵਿੱਚ। ਤੇ ਬਾਹਰ ਪੰਤਾਲੀ ਲੱਖ ਆਪਾਂ ਲਾ ਕੇ ਜਾਂਦੇ ਹਾਂ ਤੇ ਆਪਾਂ ਦੇਖਦੇ ਹਾਂ ਕਿੰਨਾ ਬੁਰਾ ਹਾਲ ਆ। ਬਾਹਰ ਜਾ ਕੇ ਵੀ, ਮਤਲਬ ਉੱਥੇ ਜਾ ਕੇ ਵੀ ਮਿਹਨਤ ਹੀ ਕਰਨੀ ਹੈ, ਜੇ ਇਹੀ ਮਿਹਨਤ ਆਪਾਂ ਇੱਥੇ ਕਰੀਏ ਤਾਂ ਉਹਦਾ ਵੱਖਰਾ ਹੀ ਨ- ਅੰਦਾਜ਼ ਹੈ।
ਕਿਉਂਕਿ ਅੱਜ ਦੇਖਣ ਚ ਆ ਰਿਹਾ ਕਿ ਪੰਜਾਬੀ ਜਿਹੜੇ ਹੈਗੇ ਆ, ਖੇਤਾਂ 'ਚ ਪਹਿਲਾਂ ਕੰਮ ਕਰਦੇ ਸੀ, ਹੁਣ ਖੇਤਾਂ 'ਚ ਕੰਮ ਜਿਹੜਾ ਹੈਗਾ ਭਈਆ ਕਰ ਰਿਹਾ, ਪ੍ਰਵਾਸੀ ਕਰ ਰਿਹਾ।
ਜੀ। ਜੀ।
ਸਾਰਾ ਪੰਜਾਬੀ ਜਿਹੜਾ ਹੈਗਾ ਵਿਦੇਸ਼ਾਂ 'ਚ ਚਲਾ ਗਿਆ, ਜਿਹਦੇ ਕਰਕੇ ਜਿਹੜਾ ਹੈਗਾ ਫਸਲਾਂ ਦੇ ਰੇਟ ਵੀ ਵੱਧ ਗਏ, ਕਈ ਚੀਜ਼ਾਂ ਵਾ- ਹੋ ਗਈਆਂ।
ਜੀ।
ਇਹ ਕਿਸ ਤਰ੍ਹਾਂ ਦੇਖਦੇ ਆ?
ਸਰ, ਅੱਜ ਦੀ ਗੱਲ ਦੱਸਦਾ ਮੈਂ ਤੁਹਾਨੂੰ, ਅੱਜ ਹੋਲੀ ਹੈ ਤੇ ਅੱਜ ਰੀਜ਼ਨ ਸੀ, ਅੱਜ ਹੋਲੀ ਦੇ ਕਾਰਨ ਅ, ਸਬਜ਼ੀ ਮੰਡੀ ਬੰਦ ਆ। ਉਹਦੇ ਕਾਰਨ ਕੀ? ਕਹਿੰਦੇ ਜੀ ਅੱਜ ਲੇਬਰ ਨਹੀਂ ਮਿਲੀ। ਹੁਣ ਲੇਬਰ ਸਾਰੀ ਭਈਆ ਜੀ, ਤੇ ਇਸ ਕਰਕੇ ਮੰਡੀ ਤਾਂ ਬੰਦ ਹੀ ਹੋਣੀ ਆ। ਤੇ ਜੇ ਮੈਂ ਕਹਿੰਦਾ ਵੀ ਜੇ ਕਿਸੇ ਪੰਜਾਬੀ ਨੂੰ ਮੌਕਾ ਦਿੱਤਾ ਹੁੰਦਾ, ਚਲੋ ਠੀਕ ਹੈ ਕਿ ਤਿਉਹਾਰ ਹੈ ਕਿਸੇ ਦਾ ਤਾਂ ਸੈਲੀਬ੍ਰੇਟ ਕੋਈ ਕਰਦਾ, ਤਾਂ ਆਪਾਂ ਨੂੰ ਕੋਈ ਇੰਟਰਫੇਅਰ ਨਹੀਂ ਆਪਾਂ ਕਰਦੇ ਉਹਦੇ ਵਿੱਚ, ਪਰ ਮਤਲਬ ਜੇ ਕਿਸੇ ਪੰਜਾਬੀ ਨੂੰ ਮੌਕਾ ਦਿੱਤਾ ਹੁੰਦਾ ਤਾਂ ਉਹ ਵੀ ਅੱਗੇ ਆ ਕੇ ਕੰਮ ਕਰਦਾ। ਮੰਡੀ ਕਿਉਂ ਬੰਦ ਕਰਦੇ ਸੀ? ਹੁਣ ਉੱਥੇ ਸਾਰੇ ਬੰਦੇ ਪਿੱਛੋਂ ਹੀ ਨਹੀਂ ਕੰਮ, ਪਿੱਛੋਂ ਸਮਾਨ ਨਹੀਂ ਆ ਰਿਹਾ ਜੀ। ਕਾਰਨ ਕੀ ਹੈ? ਕਹਿੰਦੇ ਜੀ ਭਈਆ ਹੀ ਕੰਮ ਕਰਦਾ, ਇਹ ਹੋਲੀ ਕਰਕੇ ਬੰਦ ਹੈ ਜੀ।
ਕਿਉਂਕਿ ਖੇਤਾਂ ਦੇ ਵਿੱਚ ਜਿਹੜਾ ਹੈਗਾ ਆਲੂ ਆਲੂ ਦਾ ਜੇ ਕੰਮ ਕਰਨਾ ਤਾਂ ਫੇਰ ਫੇਰ ਭਈਏ ਚਾਹੀਦੇ, ਪ੍ਰਵਾਸੀ ਚਾਹੀਦੇ ਆ।
ਕਿਉਂਕਿ ਸਾਨੂੰ ਮੌਕਾ ਹੀ ਨਹੀਂ ਦਿੱਤਾ ਜਾ ਰਿਹਾ। ਜੀ ਜੀ ਜੀ।
ਪਰ ਹੁਣ ਜਿਹੜਾ ਹੈਗਾ ਪੰਜਾਬੀ ਫਿਰ ਪੰਜਾਬ ਨੂੰ ਸਾਂਭ ਰਹੇ ਆ, ਕਿਸ ਤਰ੍ਹਾਂ ਦੇਖਦੇ ਆ?
ਸਰ ਸਰ, ਬਹੁਤ ਵਧੀਆ ਗੱਲ ਆ। ਅਜੇ ਵੀ ਵਕਤ ਆ ਸਾਡੇ ਕੋਲ ਸੰਭਾਲ ਲਈ, ਅਜੇ ਵੀ ਵਕਤ ਆ ਸਰ। ਵੱਡੀਆਂ ਵੱਡੀਆਂ ਫੈਕਟਰੀਆਂ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਦੇ ਉੱਪਰ ਅਗਰ ਬੈਠੇ ਆ ਤਾਂ ਪ੍ਰਵਾਸੀ ਭਈਏ ਬੈਠੇ ਆ ਜੀ। ਅਗਰ ਸਾਡੇ ਪੰਜਾਬੀ ਕੰਮ ਕਰਦੇ ਤਾਂ ਲੇਬਰ 'ਚ ਕੰਮ ਕਰਦੇ ਆ, ਤੇ ਸਾਨੂੰ ਮੌਕਾ ਹੀ ਨਹੀਂ ਦਿੱਤਾ ਜਾ ਰਿਹਾ ਜੀ। ਤੇ ਅਜੇ ਵੀ ਚਲੋ ਮੌਕਾ ਸਾਂਭ ਲਾਂਗੇ ਤਾਂ ਚੰਗਾ ਰਹਾਂਗੇ।
ਜੇ ਹੁਣ ਗੱਲ ਕਰੀਏ ਆਪਾਂ ਫੋਰਚੂਨਰ ਗੱਡੀ, ਲੱਖਾਂ ਰੁਪਏ ਦੀ ਗੱਡੀ, ਇੱਕ ਢਾਬੇ ਦੇ ਰੂਪ ਦੇ ਵਿੱਚ ਤੁਸੀਂ ਤਿਆਰ ਕਰ ਦਿੱਤੀ, ਕੀ ਕਹਿਣਾ ਚਾਹੋਗੇ?
ਜੀ। ਸਰ, ਮੈਂ ਬਹੁਤ ਗਰੀਬੀ ਦੇ ਦਿਨ ਦੇਖੇ ਆ ਜੀ, ਮਿਹਨਤ ਕੀਤੀ ਹੈ ਜੀ, ਮਿਹਨਤ ਕਰਕੇ ਮੈਂ ਇੱਥੇ ਤੱਕ ਪਹੁੰਚਿਆ। ਗਰੀਬੀ ਦੇ ਦਿਨ ਦੇਖੇ ਆ, ਮਹਾਰਾਜ ਨੇ ਕਿਰਪਾ ਕੀਤੀ, ਗੁਰੂ ਸਾਹਿਬ ਦੇ ਲੜ ਲੱਗੇ ਸੀਗੇ ਸ਼ੁਰੂ ਤੋਂ। ਚਲੋ ਮਹਾਰਾਜ ਨੇ ਕਿਰਪਾ ਕੀਤੀ, ਇੱਥੋਂ ਤੱਕ ਅਸੀਂ ਸਾਡੀ ਇਹ ਔਕਾਤ ਬਣ ਗਈ, ਅਸੀਂ ਇੱਥੋਂ ਤੱਕ ਪਹੁੰਚ ਗਏ। ਮਤਲਬ ਹੁਣ ਮੈਂ ਇਹ ਕਹਿਣਾ ਵੀ ਚਲੋ ਇੱਥੇ ਇੱਥੋਂ ਤੱਕ ਪਹੁੰਚ ਗਏ ਤਾਂ ਲੋਕਾਂ ਨੂੰ ਵੀ ਅਸੀਂ ਮੈਸੇਜ ਦਈਏ ਵੀ ਮਿਹਨਤ ਕਰਕੇ ਅਸੀਂ ਕਿਸੇ ਵੀ ਮੁਕਾਮ ਤੇ ਪਹੁੰਚ ਸਕਦੇ ਹਾਂ।
ਕਿਉਂਕਿ ਅੱਜ ਕੱਲ ਗਾਣੇ ਤਾਂ ਚੱਲਦੇ ਹੈਗੇ, ਘੁੰਮਣ ਘਮਾਉਣ ਨੂੰ ਤਾਂ ਗੱਡੀਆਂ ਰੱਖੀਆਂ ਆ ਤੇ ਬੁਲਟ ਰੱਖੇ ਆ ਪਟਾਕੇ ਪਾਉਣ ਨੂੰ, ਪਰ ਤੁਸੀਂ ਜਿਹੜੀ ਹੈਗੀ ਇੱਕ ਗੱਡੀ ਜਿਹੜੀ ਹੈਗੀ ਆ ਲੱਖਾਂ ਰੁਪਏ ਦੀ ਜਿਹੜੀ ਹੈਗੀ ਆ, ਇੱਕ ਫੋਰਚੂਨਰ ਢਾਬਾ ਜਿਹੜਾ ਉਹ ਆਪਾਂ ਬਣਾ ਦਿੱਤਾ।
ਜੀ, ਜੀ।
ਕਿਉਂਕਿ ਅੱਜ ਕੱਲ ਦੇਖਣ ਚ ਆ ਰਿਹਾ ਹੈਗਾ ਕਿ ਕਾਫੀ ਲੋਕ ਜਿਹੜੇ ਹੈਗੇ ਆ ਛੋਟੀਆਂ ਛੋਟੀਆਂ ਰੇਹੜੀਆਂ ਤੋਂ ਸ਼ੁਰੂਆਤ ਕਰਦੇ ਹੈਗੇ ਆ, ਪਰ ਤੁਸੀਂ ਲੱਖਾਂ ਰੁਪਏ ਦੀ ਗੱਡੀ ਨੂੰ ਜਿਹੜਾ ਹੈਗਾ ਇਸੇ ਕੰਮ ਦੇ ਵਿੱਚ ਲਾਤਾ, ਕਿਸ ਤਰ੍ਹਾਂ ਦੇਖਦੇ?
ਜੀ ਜੀ। ਸਰ, ਮੈਂ ਲੋਕਾਂ ਨੂੰ ਮੈਸੇਜ ਦੇਣ ਵਾਸਤੇ ਲਾਇਆ ਜੀ। ਮਤਲਬ ਕਈ ਬੰਦੇ ਮੈਨੂੰ ਕਹਿੰਦੇ ਵੀ ਆ ਇੱਥੇ ਤੱਕ ਮੈਂ ਪਹੁੰਚਿਆ, ਤਾਂ ਮੈਂ ਕਹਿੰਦਾ ਵੀ ਇੱਥੋਂ ਵੀ ਇਹ ਮਤਲਬ ਅੱਗੇ ਮਿਹਨਤ ਜਾਰੀ ਰੱਖੀਏ, ਵੀ ਇੱਥੇ ਆ ਕੇ ਬਸ ਨਾ ਕਰੀ ਵੀ ਚਲੋ ਹੁਣ ਗੱਡੀ ਲੈ ਲਈ ਆ, ਵੀ ਹੁਣ ਘੁੰਮੀਏ ਘੁਮਾਈਏ, ਹੁਣ ਕੀ ਕਰਨਾ ਮਿਹਨਤਾਂ ਕਰਕੇ। ਪਰ ਮੈਂ ਕਹਿੰਦਾ ਇੱਥੇ ਆ ਕੇ ਵੀ ਮਿਹਨਤ ਕਰੀਏ। ਮੈਨੂੰ ਦੇਖ ਕੇ ਮੈਨੂੰ ਖੁਸ਼ੀ ਬੜੀ ਆ, ਮੈਨੂੰ ਤਿੰਨ ਸਾਲ ਹੋ ਗਏ ਆ, ਮੈਨੂੰ ਬਹੁਤ ਖੁਸ਼ੀ ਹੈ। ਤਿੰਨ ਸਾਲ ਦੇ ਵਿੱਚ ਮੇਰੇ, ਅਗਰ ਮੈਂ ਇਲਾਕੇ ਦੀ ਗੱਲ ਕਰਾਂ, ਬਾਹਰ ਤਾਂ ਨਹੀਂ ਮੈਨੂੰ ਪਤਾ, ਇਲਾਕੇ ਦੇ ਵਿੱਚ ਪੰਜਾਹ ਸੱਠ ਗੱਡੀਆਂ ਲੱਗ ਚੁੱਕੀਆਂ ਨੇ ਕੜੀ ਚੌਲ ਦੀਆਂ ਜੀ। ਔਰ ਮੈਨੂੰ ਬਹੁਤ ਖੁਸ਼ੀ ਹੈ
ਕਿਉਂਕਿ ਹੁਣ ਹੁਣ ਦੇਖਿਆ ਨਾ ਕਈ ਗੱਡੀਆਂ ਜਿਹੜੀਆਂ ਹੈਗੀਆਂ, ਲੇਡੀਜ਼ ਜਿਹੜੀਆਂ ਹੈਗੀਆਂ, ਉਹ ਵੀ ਜਿਹੜੀਆਂ ਗੱਡੀਆਂ ਲਾ ਕੇ ਜਿਹੜਾ ਹੈਗਾ ਛੋਟੀਆਂ ਛੋਟੀਆਂ ਕਾਟਾਂ ਸ਼ੁਰੂ ਕਰ ਚੁੱਕੀਆਂ।
ਜੀ। ਜੀ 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 ਜੀ।
ਤੇ ਤੁਸੀਂ ਇਹ ਜਿਹੜੀ ਹੈਗੀ ਸ਼ੁਰੂਆਤ ਕਿੰਨਾ ਸਮਾਂ ਹੋ ਗਿਆ ਕੀਤੇ ਨੂੰ?
ਸਰ, ਮੈਨੂੰ ਤਿੰਨ ਸਾਲ ਹੋ ਗਏ ਜੀ, ਤਿੰਨ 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 ਸਾਲ ਪਹਿਲਾਂ
ਤਿੰਨ ਸਾਲ ਹੋ ਗਏ। ਸ਼ੁਰੂਆਤ ਹੀ ਇਹ ਚੀਜ਼ਾਂ ਦੀ ਕੀਤੀ ਸੀ?
ਸ਼ੁਰੂਆਤ ਹੀ ਇਹ ਚੀਜ਼ ਤੋਂ ਕੀਤੀ ਸੀਗੀ।
ਕੀ ਕੀ ਅੱਜ ਕੱਲ ਚੱਲ ਰਿਹਾ ਹੈਗਾ?
ਅੱਜ ਕੱਲ੍ਹ ਤਾਂ ਸਰ ਮੱਕੀ ਦੀ ਰੋਟੀ, ਸਰੋਂ ਦਾ ਸਾਗ ਵੀ ਹੁੰਦਾ। ਸ਼ੁਰੂਆਤ ਵਿੱਚ ਮੈਂ ਕੜੀ ਚੌਲ, ਰਾਜਮਾ ਚੌਲ ਰੱਖੇ ਸੀਗੇ ਜੀ। ਸ਼ੁਰੂਆਤ ਪਹਿਲੇ ਦਿਨ ਤੋਂ ਮੈਂ ਸਟਾਰਟਿੰਗ ਇੱਥੋਂ ਕੀਤੀ ਸੀ, ਕੜੀ ਚੌਲ, ਰਾਜਮਾ ਚੌਲ। ਬਾਕੀ ਹੌਲੀ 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 ਜਿਵੇਂ ਜਿਵੇਂ ਵੱਧਦਾ ਗਿਆ, ਮਤਲਬ ਉਸ ਹਿਸਾਬ ਨਾਲ ਫਿਰ ਸਮਾਨ ਵੀ ਮੈਂ ਬਣਾਉਂਦਾ ਗਿਆ ਜੀ।
ਮੱਕੀ ਦੀ ਰੋਟੀ, ਸਰੋਂ ਦਾ ਸਾਗ।
ਜੀ,
ਸਰੋਂ ਦਾ ਸਾਗ ਕੌਣ ਤਿਆਰ ਕਰਦਾ ਫੇ?
ਮਦਰ ਘਰੇ ਤਿਆਰ ਕਰਦੇ ਆ ਜੀ।
ਅੱਛਾ, ਉਹ ਤਿਆਰ ਕਰਕੇ ਤੁਹਾਨੂੰ ਦੇ ਦਿੰਦੇ ਆ, ਤੁਸੀਂ ਆ ਕੇ ਇੱਥੇ ਜਿਹੜਾ ਗਾਂ ਜਿਹੜਾ ਹੈਗਾ ਵੇਚਦੇ ਹੈਗੇ ਆ।
ਜੀ ਸਰ ਜੀ।
ਤੇ ਰੇਟ ਦੀ ਗੱਲ ਕਰੀਏ, ਰੇਟ ਕਿਉਂਕਿ ਐਡੀ ਵੱਡੀ ਗੱਡੀ ਰੱਖੀ ਆ, ਹੋ ਸਕਦਾ ਰੇਟ ਵੀ ਜ਼ਿਆਦਾ ਹੀ ਰੱਖੇ ਹੋਣਗੇ।
ਨਹੀਂ ਨਹੀਂ ਸਰ, ਰੇਟ ਨਹੀਂ ਕੋਈ ਜ਼ਿਆਦਾ ਹੈਗਾ, ਇੱਕ ਸੌ ਵੀਹ ਰੁਪਏ ਥਾਲੀ ਹੈ ਜੀ।
ਅੱਛਾ ਜੀ।
ਵੀ ਮਤਲਬ ਆਪਾਂ ਜੇ ਹੋਟਲਾਂ ਦੀ ਗੱਲ ਕਰੀਏ ਤਾਂ ਡੇਢ ਸੌ ਤੋਂ ਸਟਾਰਟਿੰਗ ਹੁੰਦੀ ਹੈ ਜੀ, ਔਰ ਆਪਾਂ ਇੱਕ ਸੌ ਵੀਹ ਰੁਪਏ ਥਾਲੀ, ਘਰ ਦਾ ਬਣਿਆ ਸਾਫ ਸੁਥਰਾ ਖਾਣਾ ਜੀ, ਤਾਜ਼ਾ ਖਾਣਾ ਸਭ ਤੋਂ ਵੱਡੀ ਗੱਲ
ਕਿਉਂਕਿ ਇੱਕ ਫਗਵਾੜੇ ਦੀ ਸ਼ਾਇਦ ਤੁਸੀਂ ਵੀਡੀਓ ਦੇਖੀ ਵੀ ਹੋਊਗੀ, ਢਾਬੇ ਤੇ ਜਿਹੜਾ ਵੀ ਬੰਦਾ ਆਉਂਦਾ ਸੀਗਾ ਉਹਦੇ ਮੂਹਰੇ ਸਭ ਕੁਝ ਰੱਖ ਦਿੰਦੇ ਸੀ, ਮੁੜ ਕੇ ਰੇਟ ਡਬਲ ਕਰ ਦਿੰਦੇ ਸੀਗੇ।
ਜੀ ਸਰ। ਜੀ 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 ਸਰ। ਨਹੀਂ, ਆਪਣਾ ਕੋਈ ਇੱਦਾਂ ਦਾ ਕੁਝ ਨਹੀਂ ਹੈ ਸਰ।
ਠੀਕ ਆ।
ਆਪਣਾ ਇੱਕ ਸੌ ਵੀਹ ਰੁਪਏ ਥਾਲੀ ਹੈ ਜੀ। ਥਾਲੀ ਦੇ ਵਿੱਚ ਤੁਸੀਂ ਚੌਲ ਲੈ ਲਓ, ਰੋਟੀ ਲੈ ਲਓ, ਮਤਲਬ ਕੜੀ ਲੈ ਲਓ, ਸਾਗ ਲੈ ਲਓ, ਜੋ ਮਰਜ਼ੀ ਲੈ ਲਓ, ਡੇਢ ਸੌ ਇੱਕ ਸੌ ਵੀਹ ਰੁਪਏ ਥਾਲੀ ਦੇ ਵਿੱਚ ਜੀ। ਹਾਂ
ਕੋਈ ਬੰਦਾ ਇਹ ਨਹੀਂ ਕਹਿੰਦਾ ਭਾਜੀ ਏਡੀ ਵੱਡੀ ਗੱਡੀ ਰੱਖੀ ਆ, ਰੇਟ ਤੁਸੀਂ ਹੈਗੇ ਆ ਘੱਟ ਰੱਖੇ ਆ, ਤੇ ਤੁਹਾਨੂੰ ਵਾਰਾ ਕਿੱਦਾਂ ਖਾਂਦੀ ਆ?
ਜੀ ਸਰ, ਸਰ ਬਹੁਤ ਕਹਿੰਦੇ ਆ, ਪਰ ਚਲੋ ਆਪਾਂ ਸੇਵਾ ਕਰਨ ਲੱਗੇ ਸੀਗੇ, ਸੇਵਾ ਕਰਦੇ ਆ ਜੀ। ਇਹ ਵੀ ਨਹੀਂ ਅਕਲੀ ਸੇਵਾ ਹੀ ਕਰਦੇ, ਚਲੋ ਮਹਾਰਾਜ ਦੀ ਕਿਰਪਾ ਨਾਲ ਦਸ ਲੋਕਾਂ ਚੱਲੀ ਜਾਂਦਾ ਜੀ, ਪਰਮਾਤਮਾ ਦੀ ਕਿਰਪਾ ਨਾਲ ਜੀ ਸਰ।
ਚਲੋ ਪਰਮਾਤਮਾ ਇਦਾਂ ਹੀ ਜਿਹੜਾ ਹੈਗਾ ਤਰੱਕੀਆਂ ਦੇਵੇ।
ਜੀ ਸਰ।
ਇਹ ਬਹੁਤ ਵੱਡੀ ਗੱਲ ਹੈਗੀ ਆ ਕਿ ਪੰਜਾਬੀਆਂ ਨੇ ਪੰਜਾਬ ਸਾਂਭਣਾ ਜਿਹੜਾ ਸ਼ੁਰੂਆਤ ਕਰ ਦਿੱਤੀ ਆ। ਇੱਕ ਢਾਬਾ ਜਿਹੜਾ ਹੈਗਾ ਤੁਹਾਨੂੰ ਅਸੀਂ ਦਿਖਾ ਰਹੇ ਹੈਗੇ ਆ, ਫੋਰਚੂਨਰ ਢਾਬਾ, ਸਰਦਾਰਾਂ ਦਾ ਢਾਬਾ। ਸਾਡਾ ਮਿਸ਼ਨ ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਇਹ ਇੱਕ ਮੈਸੇਜ ਦਿੱਤਾ ਜਾ ਰਿਹਾ ਪੰਜਾਬੀਆਂ ਨੂੰ, ਕਿਉਂਕਿ ਪੰਜਾਬ ਛੱਡ ਕੇ ਲੋਕ ਜਿਹੜੇ ਹੈਗੇ ਵਿਦੇਸ਼ਾਂ ਵਿੱਚ ਚਲੇ ਜਾਂਦੇ ਨੇ, ਵਿਦੇਸ਼ਾਂ ਤੋਂ ਡਿਪੋਰਟ ਹੋ ਕੇ ਜਦੋਂ ਵਾਪਸ ਆਉਂਦੇ ਨੇ ਤਾਂ ਲੱਖਾਂ ਰੁਪਈਆ ਜਿਹੜਾ ਹੈਗਾ ਬਰਬਾਦ ਕਰ ਚੁੱਕੇ ਨੇ। ਹੁਣ ਅਸੀਂ ਇਹ ਦੇਖਣਾ ਹੈਗਾ ਕਿ ਪੰਜਾਬੀਆਂ ਨੂੰ ਜਿਹੜਾ ਹੈਗਾ ਇਸ ਵੀਰ ਤੋਂ ਕੀ ਸਿਹਤ ਮਿਲਦੀ ਆ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਸਰਹੰਦ।